Daily news Shri Chamkaur Sahib ਤੋਂ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ ਸ਼੍ਰੀ ਚਮਕੌਰ ਸਾਹਿਬ ਤੋਂ। ਇੱਕ ਤੁਸੀਂ ਦੇਖ ਸਕਦੇ ਹੋ ਕਾਫੀ ਖੇਤ ਜੋ ਇਹ ਪਿੰਡ ਜਟਾਣੇ ਦੀ ਹੱਡਾ ਰੋੜੀ ਦਾ ਜਗ੍ਹਾ ਦੱਸਦੇ ਆ ਵੀ ਹੱਡਾ ਰੋੜੀ ਜਿੱਥੇ ਮਰੇ ਹੋਏ ਪਸ਼ੂਆਂ ਨੂੰ ਸੁੱਟਿਆ ਜਾਂਦਾ ਹੈ, ਉਹ ਥਾਂ ਤੇ ਬੀਤੀ ਰਾਤ ਕਿਸੇ ਵੱਲੋਂ ਜੇਸੀ ਮਸ਼ੀਨ ਲਾ ਕੇ ਇੱਥੇ ਗੈਰ ਕਾਨੂੰਨੀ ਢੰਗ ਨਾਲ ਮਾਈਨਿੰਗ ਕੀਤੀ ਗਈ, ਪੱਟਿਆ ਗਿਆ। ਸਰਕਾਰੀ ਪਿੰਡ ਦੀ ਸ਼ਾਮਲਾਟ ਜਗ੍ਹਾ ਗੈਰ ਦੇ ਵਿੱਚ ਪੱਟਿਆ ਗਿਆ ਤੇ ਜਿਸ ਦੇ ਵਿੱਚ ਜੰਗਲਾਤ ਵਿਭਾਗ ਦੇ ਦਰਖਤ ਵੀ ਪੁੱਟੇ ਗਏ ਨੇ। ਦੇਖ ਸਕਦੇ ਹੋ ਇਹ ਸਰ- ਸਰਕਾਰੀ ਜਗ੍ਹਾ ਤੇ ਦਰਖਤ ਵੀ ਪੁੱਟੇ ਗਏ ਨੇ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਥਾਂ ਤੇ ਦਰਖਤ ਪੱਟੇ ਨੇ। ਸਰਪੰਚ ਨੂੰ ਫੋਨ ਕਰਿਆ, ਉਹੀ ਤਸਦੀਕ ਕਰ ਸਕਦੇ ਨੇ ਵੀ ਇਹ ਪਿੰਡ ਦੀ ਹੱਡਾ ਰੋੜੀ ਦੀ ਜਗ੍ਹਾ ਹੈ ਜਾਂ ਕਿਸੇ ਦੀ ਪ੍ਰਾਈਵੇਟ ਜਗ੍ਹਾ ਹੈ। ਤੇ ਇਹ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਹਸਪਤਾਲ ਦੇ ਵਿੱਚ ਇੱਥੇ ਇਸ ਮਾਈਨਿੰਗ ਨੂੰ ਲੈ ਕੇ ਰਾਤ ਇੱਕ ਝਗੜਾ ਵੀ ਹੋਇਆ, ਜਿਸ ਦੇ ਵਿੱਚ ਹਸਪਤਾਲ ਦਾਖਲ ਨੇ ਤੇ ਜਿਨ੍ਹਾਂ ਦੇ ਖੇਤ ਨੇ, ਨਾਲ ਲੱਗਦੇ ਖੇਤ ਨੇ, ਉਹਨਾਂ ਦੇ ਨਾਲ ਇੱਥੇ ਜੋ ਜੇਸੀ ਮਸ਼ੀਨ ਲਗਾ ਕੇ ਇਸ ਮਿੱਟੀ ਦੀ ਜੋ ਸਰਕਾਰੀ ਸਥਾਨ ਤੇ ਮਿੱਟੀ ਪੜਦਾ ਹੈ, ਉਹ ਵੀ ਉਹਨਾਂ ਨਾਲ ਇੱਥੇ ਝਗੜਾ ਹੋਇਆ। ਸਰਕਾਰੀ ਸ਼ਾਮਲਾਟ ਜਗ੍ਹਾ ਤੇ ਜੰਗਲਾਤ ਵਿਭਾਗ ਦੀ ਜ਼ਮੀਨ ਤੇ ਦਰਖਤਾਂ ਦੀ ਜੋ ਕਾਫੀ ਨੁਕਸਾਨ ਹੋਇਆ ਤੇ ਕਾਫੀ ਡੂੰਘੇ ਡੂੰਘੀ ਖਾਲ ਪੱਟੀ ਗਏ ਨੇ। ਤੇ ਸਰਪੰਚ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਗਿਆ, ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਇਹ ਕੀ ਮਾਮਲਾ ਹੈ ਕਿ ਕਿਹਨਾਂ ਵੱਲੋਂ ਕਿਉਂ ਪੱਟੀ ਗਈ ਹੈ, ਜਦ ਕਿ ਪਿੰਡ ਦੀ ਸ਼ਾਮਲਾਟ ਜਗ੍ਹਾ ਦੇ ਵਿੱਚ ਭਾਵੇਂ ਕਿਸੇ ਦੀ ਵੀ ਹੋਵੇ ਤੇ ਇਹ ਪੱਟੀ ਨਹੀਂ ਜਾ ਸਕਦੀ। ਕਾਫੀ ਤਿੰਨ ਚਾਰ ਸੌ ਸੌ ਦੋ ਸੌ ਮੀਟਰ ਤੋਂ ਵੱਧ, ਤਿੰਨ ਸੌ ਪੰਜ ਸੌ ਮੀਟਰ ਤੋਂ ਵੱਧ ਜਗ੍ਹਾ ਦੇ ਵਿੱਚ ਇਹ ਜੋ ਖਾਲ ਪੱਟੀ ਗਈ ਹੈ ਤੇ ਇਹ ਖਾਲ ਨਾਲ ਦੇ ਕਿਸਾਨ ਜੋ ਜਾਂ ਨਾਲ ਦਾ ਜਿਸ ਦਾ ਖੇਤ ਹੈ ਉਹਦਾ ਵੱਲੋਂ ਇਤਰਾਜ਼ ਉਠਾਇਆ ਗਿਆ ਤਾਂ ਇਹ ਲੜਾਈ ਵੀ ਹੋਈ ਹੈ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇਹ ਜਿਹੜੀ ਜਗ੍ਹਾ ਤੇ ਮਿੱਟੀ ਮਿੱਟੀ ਪੱਟੀ ਗਈ ਹੈ, ਇਹ ਤੁਹਾਡੀ ਸ਼ਾਮਲਾਟ ਦੀ ਹੱਡਾ ਰੋੜੀ ਜਗ੍ਹਾ ਹੈ ਜੀ?
ਹਾਂਜੀ, ਸਾਡੀ ਪੰਚਾਇਤ ਦੀ ਜਗ੍ਹਾ ਹੱਡਾ ਰੋਡ ਦੀ ਜਗ੍ਹਾ।
ਹੱਡਾ ਰੋੜੀ ਜਗ੍ਹਾ ਹੈ।
ਹਾਂਜੀ,
ਤੁਹਾਡੀ ਸਹਿਮਤੀ ਤੋਂ ਬਗੈਰ ਹੈ ਇੱਥੇ ਕਿਸੇ ਨੇ?
ਤੇ ਸਾਨੂੰ ਸਾਨੂੰ ਤਾਂ ਪਤਾ ਨਹੀਂ, ਬਿਲਕੁਲ ਨਹੀਂ ਪਤਾ। ਸਾਨੂੰ ਤਾਂ ਰਾਤ ਮੈਨੂੰ ਹਨੇਰਾ ਹੋਈ ਕੋਈ ਸੱਤ ਸਾਢੇ ਕੁ ਸੱਤ ਵਜੇ ਪੁਲਿਸ ਦਾ ਫੋਨ ਆਇਆ ਤਾਂ ਮੌਸਮ ਖਰਾਬ ਤਾਂ ਵੀ ਤੁਹਾਡੇ ਮਾਈਨਿੰਗ ਜੇਸੀਬੀ।
ਜੀ ਜੀ
ਮੈਂ ਕਿਹਾ ਸਾਡੀ ਨੌਲੇਜ ਦੇ ਬਾਹਰ ਆ।
ਜੀ
ਠੀਕ ਆ, ਹੁਣ ਅਸੀਂ ਮੈਂ ਮੌਕਾ ਸਵੇਰੋਂ ਸਾਜਰੇ ਦੇਖ ਕੇ ਗਿਆ, ਹੁਣ ਤੁਹਾਡਾ ਫੋਨ ਆਇਆ ਤਾਂ ਮੈਂ ਦੁਬਾਰਾ ਫੇਰ ਆਇਆ ਤੇ ਅਸੀਂ ਸਵੇਰੋਂ ਦੇਖ ਕੇ ਗਏ ਵੀ ਇਹ ਕਿਹਨੇ ਕਰੀ ਵੀ।
ਜੀ ਜੀ।
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਦੇਖਣਾ ਪੈਣਾ ਵੀ ਤਫਤੀਸ਼ ਉਹੀ ਕਰ ਸਕਦਾ ਵੀ ਕਿਹਨੇ।
ਤੇ ਇਹ ਸਰਕਾਰੀ ਜਗ੍ਹਾ ਤੇ ਗੈਰ ਕਾਨੂੰਨੀ ਤੇ ਦਰਖਤ ਵੀ ਆ ਜੰਗਲਾ, ਦੇਖੋ ਤੁਹਾਡੀ ਪੰਚਾਇਤ ਦਾ ਦਰਖਤ ਵੀ ਖਜੂਰਾ ਪੱਟੀ, ਅੱਗੇ ਵੀ ਨੁਕਸਾਨ ਹੋਏ ਪਿਆ।
ਆ ਦਰਖਤ ਵੀ ਖਜੂਰ ਪੱਟੀਆਂ ਵੀ ਆ। ਹਮ, ਅੱਗੇ ਵੀ ਚਲੋ ਪੱਟੀ ਮਿੱਟੀ ਦਾ ਸਿਰੇ ਤੱਕ ਤੇ ਉਹ ਲਿਆਂਦੀ ਵੀ ਆ, ਸਿਰੇ ਤੇ ਲਿਆਂਦੀ ਵੀ ਆ।
ਨਹੀਂ ਇਹ ਫਿਰ ਇੱਥੇ ਨਾਲ ਦੇ ਖੇਤ ਵਾਲੇ ਨੇ ਰੋਕਿਆ, ਕਹਿੰਦੇ ਉਹਦੇ ਕਿਰਪਾਨ ਕਰਪੂਨ ਵੀ ਵੱਜੀ ਹੈ ਜੀ, ਝਗੜਾ ਹੋਇਆ ਜੀ, ਤੇ ਉਹ ਹਸਪਤਾਲ ਦਾਖਲ ਹੈ?
ਹੋਇਆ ਕਹਿੰਦੇ ਝਗੜਾ ਹੋਇਆ ਇਹਨਾਂ ਦਾ। ਹਾਂ ਹੋਇਆ ਝਗੜਾ। ਹਾਂਜੀ, ਦੋਨੇ ਪਾਰਟੀਆਂ ਹੀ ਪਤਾ ਲੱਗਿਆ ਵੀ ਦੂਜੇ ਵੀ ਦੋਨੇ ਪਾਰਟੀਆਂ ਦਾਖਲਾ।
ਦਾਖਲ ਹੈ ਜੀ। ਨਹੀਂ ਇਹ ਪਟਾਈ ਕਿਹਨੇ ਹੈ ਜੀ? ਪਿੰਡ ਦੇ ਨੇ ਪਟਾਈ ਆ, ਕਿਤੇ ਬਾਹਰ ਹੀ ਬੰਦਾ ਆ ਕੇ ਤਾਂ ਪੱਟ ਨਹੀਂ ਸਕਦਾ।
ਹੁਣ ਪਤਾ ਹੁਣ ਪਤਾ ਗੱਲ ਕਿ ਤਾਂ ਮਸ਼ੀਨ ਵਾਲਾ ਦੱਸ ਸਕਦਾ ਵੀ ਕਿਹਨੇ ਪਿੰਡ ਦੇ ਨੇ ਪਟਾਈ ਆ, ਜਾਂ ਜਿਹਨੇ ਦੇਖਿਆ ਜਿਹਦੇ ਨਾਲ ਲੜਾਈ ਹੋਈ ਉਹ ਦੱਸ ਸਕਦਾ ਵੀ ਕਿਹਨੇ ਪਟਾ ਰਿਹਾ ਹਨਾ, ਪਤਾ ਹੀ ਨਹੀਂ।
ਹਾਂ ਜੀ ਜੀ ਉਹ ਦੱਸ ਸਕਦਾ। ਰਾਤੀ ਉਹਨਾਂ ਨੇ ਫੋਨ ਜ਼ਰੂਰ ਕਰਿਆ ਸੀ, ਰਾਤੀ ਫਿਰ ਮੀਂਹ ਪੈਂਦਾ ਸੀ ਬਾਰਿਸ਼ ਕਰਕੇ
ਵੈਸੇ ਮੈਨੂੰ ਵੀ ਫੋਨ ਆਇਆ ਸੀਗਾ ਮਤਲਬ ਪੁਲਿਸ ਮੁਲਾਜ਼ਮ ਦਾ ਵੀ ਤੁਹਾਡੇ ਪਿੰਡ ਮੈਂ ਨਹੀਂ ਸਰਪੰਚ ਸਾਹਿਬ ਹੋ ਰਹੀ ਆ।
ਜੀ।
ਮੈਂ ਕਿਹਾ ਹੁਣ ਮੌਸਮ ਖਰਾਬ ਤਾਂ ਬਾਰਿਸ਼ ਹੋ ਰਹੀ ਸੀ ਹਨੇਰੇ 'ਚ, ਤੁਹਾਨੂੰ ਪਤਾ ਜੰਗਲਾ ਇੱਧਰ ਜੰਗਲ ਜਿਹਾ ਏਰੀਆ ਤਾਂ ਫਿਰ ਅਸੀਂ ਹਨੇਰੇ 'ਚ ਆਉਣਾ ਵਾਜਬ ਸਮਝਿਆ ਵੀ ਸੁਬਾਹ ਹੀ ਜਾਵਾਂਗੇ।
ਜੀ ਸੁਬਹ ਜਮੇ ਮੈਨਿੰਗ ਵਿਭਾਗ ਵਾਲੇ ਵੀ ਆਏ ਸੀਗੇ ਇੱਥੇ, ਕੋਈ ਹੋਰ ਅਧਿਕਾਰੀ ਜੰਗਲਾਤ ਵਾਲੇ ਆਏ
ਤਾਂ ਨਹੀਂ, ਵੈਸੇ ਦੋ ਮੋਟਰਸਾਈਕਲ ਕੇ ਬੰਦੇ ਆ ਕੇ ਦੇਖ ਕੇ ਗਏ ਆ।
ਦੇਖ ਕੇ ਗਏ ਜੀ। ਇਹ ਨਹੀਂ
ਮਾਈਨਿੰਗ ਵਾਲੇ ਕੌਣ ਆ ਉਹ ਪਤਾ ਨਹੀਂ ਮੈਨੂੰ, ਸ਼ਾਇਦ ਮਾਈਨਿੰਗ ਵਾਲੇ ਤੇ, ਪਰ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ।
ਤੇ ਤੇ ਜੰਗਲਾਤ ਵਿਭਾਗ ਦੇ ਨੌਲੇਜ ਕਿਉਂ ਉੱਥੇ ਖੜਾ ਸੀਗਾ ਕਿ ਜੰਗਲਾਤ ਵਿਭਾਗ ਦਾ ਅਧਿਕਾਰੀ ਜਦੋਂ ਵੀ ਆਏ ਆ।
ਨਹੀਂ, ਉਹ ਨਹੀਂ ਮੇਰੇ ਨੌਲੇਜ ਹੈ। ਨਹੀਂ ਨਹੀਂ, ਉਰੇ ਨਹੀਂ ਕੋਈ ਆ, ਮੈਨੂੰ ਜੰਗਲਾਤ ਵਾਲਾ ਨਹੀਂ ਵੈਸੇ ਮੇਰੇ ਅੱਗੇ ਪਿੱਛੇ ਆ ਗਿਆ, ਮੈਂ ਕਹਿ ਨਹੀਂ ਸਕਦਾ।
ਤੇ ਤੁਸੀਂ ਹੁਣ ਇਹਦੇ ਜਿਹੜਾ ਤੁਹਾਡੀ ਸ਼ਾਮਲਾਟ ਦੀ ਦੇਖੋ ਗੱਲ ਇਦਾਂ ਹੈ, ਤੁਹਾਡੇ ਤੇ ਵੀ ਕੱਲ ਨੂੰ ਉਂਗਲੀ ਉੱਠ ਸਕਦੀ ਹੈ ਵੀ ਸਰਪੰਚ ਨੇ ਸ਼ਾਇਦ ਹੱਡਾ ਰੋੜੀ ਚੋਂ ਮਿੱਟੀ, ਜਾਂ ਤੁਹਾਨੂੰ ਨੌਲੇਜ ਚ ਨਹੀਂ ਹੈ,
ਪਰ ਪਤਾ ਗੱਲ ਕਿਆ ਜੀ, ਸਾਨੂੰ ਤਾਂ ਸਾਡੇ ਤਾਂ ਇੱਕ ਪੰਚ ਨੂੰ ਸਾਨੂੰ ਨੌਲੇਜ ਹੀ ਨਹੀਂ ਹੈ।
ਕਿਸੇ ਨੂੰ ਨੌਲੇਜ ਨਹੀਂ,
ਸਾਡਾ ਲਿਖਤੀ ਦਿਖਾ ਦੇਵੇ, ਜੇ ਅਸੀਂ ਪੰਚਾਇਤ ਕਿਸੇ ਨੂੰ ਪਰਮਿਸ਼ਨ ਦਵਾਂਗੇ ਲਿਖਤੀ ਦੇਵਾਂਗੇ, ਸਾਨੂੰ ਤਾਂ ਪਤਾ ਵੀ ਨਹੀਂ ਹੈ।
ਲਿਖਤੀ ਦੇਵਾਂਗੇ। ਨਹੀਂ ਪਰ ਨਾਲ ਦੇ ਖੇਤ ਵਾਲੇ ਦਾ ਇਤਰਾਜ਼ ਵਾਜਿਬ ਆ ਕਿ ਉਹਦਾ ਖੇਤ ਬਿਲਕੁਲ ਨਾਲ ਲੱਗਦਾ ਜੀ,
ਨਹੀਂ ਹਾਂ ਵੈਸੇ ਠੀਕ ਆ, ਤਾਂ ਹੁਣ ਦੇਖਿਆ ਵੈਸੇ ਤਾਂ ਨਾਲ ਤੇ ਪੱਟੀ ਵੀ ਆ, ਪਰ ਅਸੀਂ ਤਾਂ ਇਹਦੀ ਮਿਣਤੀ ਵੀ ਕਰਾਉਣੀ ਆ।
ਬਿਲਕੁਲ ਨਾਲ ਤੇ ਪੱਟੇ
ਪਹਿਲਾਂ ਹੀ ਇਹ ਅੱਗੇ ਪਿੱਛੇ ਬਾਹੀਆਂ ਵੀ ਆ ਖੇਤਾਂ ਵਾਲਿਆਂ ਨੇ, ਅਸੀਂ ਤਾਂ ਇਹਦੀ ਮਿਣਤੀ ਪਾ ਕੇ ਮਤਾ ਪਾਇਆ ਵਾ ਇਹਦੀ, ਅਸੀਂ ਤਾਂ ਇਹਦੀ ਸਾਰੀ ਮਿਣਤੀ ਕਰਾ ਕੇ ਸਾਰੀ ਸਾਮਲਾਟ ਛਡਾਉਣੀ ਆ ਵੀ ਜਿੰਨੀ ਕਿ ਅੱਜ ਤੱਕ ਬਾਈ ਆ, ਜਿਹਨੇ ਵੀ ਬਾਈ ਵੀ ਆ, ਜਿੰਨੇ ਵੀ ਸਾਮਲਾਟ ਅਸੀਂ ਪਿੰਡ ਦੇ ਕਢਾਉਣੀ ਆ, ਨਾ ਕਿ ਅਸੀਂ ਐ ਕਬਜ਼ੇ ਕਰਾਉਣ ਦੇਣੇ।
ਅੱਗੇ ਪਿੱਛੇ ਬਈ ਸਾਹਮਣਾ ਛਡਾਉਣੀ ਹੈ। ਠੀਕ ਹੈ ਜੀ, ਕਬਜ਼ੇ ਵੀ ਆਹ ਪੱਟੇ ਵੀ ਬਿਲਕੁਲ ਗਲਤ ਹੈ ਨਾ, ਉਹ ਗਲਤ ਆ ਜੀ।
ਜਿਹਨੇ ਗਲਤ ਆ ਤਾਂ ਗਲਤ ਆ ਜੀ, ਹਾਂ ਗਲਤ ਆ ਤਾਂ ਗਲਤ ਆ।
ਠੀਕ ਹੈ। ਹਾਂਜੀ ਬਾਈ, ਤੁਸੀਂ ਕਹਿਣਾ ਚਾਹੁੰਦੇ ਕੁਝ? ਆ ਜਾ ਬਾਈ, ਆ ਜਾ ਪਹਿਲਾਂ ਤਾਂ।
ਇੱਧਰ ਵੀ ਇਹਨਾਂ ਦੇ ਕਰਾਉਣੇ, ਇਹ ਵੀ ਉਰੇ ਟੱਪ ਗਏ,
ਹਾਂਜੀ,
ਹਾਂਜੀ,
ਇਹ ਜਿਹੜੀ ਮਿੱਟੀ ਪੱਟ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ?
ਮਿੱਟੀ ਪੱਟ ਹੋਈ ਆ, ਨਾ ਤਾਂ ਕਿਸੇ ਦੀ ਸਹਿਮਤੀ ਦੇ ਵਿੱਚ ਪਤਾ ਨਹੀਂ ਕੀ ਕੀਤਾ। ਹੁਣ ਅਗਲੇ ਲਾਗ ਵਾਲੇ ਖੇਤ ਨੂੰ ਤਾਂ ਇਤਰਾਜ਼ ਹੈਗਾ ਇਹਦੇ ਵਿੱਚ।
ਬਿਲਕੁਲ
ਇਹ ਤਾਂ ਪੰਚਾਇਤ ਨੂੰ ਭਰੋਸੇ 'ਚ ਲਿਆ ਹੁੰਦਾ ਕੁਝ ਵੀ ਕਰਨ ਤੋਂ ਪਹਿਲਾਂ। ਮਾਈਨਿੰਗ ਪਹਿਲਾਂ ਹੀ ਬੰਦ ਹੈ, ਚਾਲੂ ਹੈ ਨਹੀਂ ਉਹ।
ਬਈ ਜੀ, ਇੱਕ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ, ਜਦੋਂ ਆਪਾਂ ਕਿਸੇ ਦੀ ਹੱਦ ਦੇ ਖੇਤ ਤੋਂ ਪੱਟਣਾ ਤਾਂ ਸੱਤ ਮੀਟਰ ਇੱਕੀ ਫੁੱਟ ਤੋਂ ਵੱਧ ਦਾ ਰਕਬਾ ਛੱਡ ਕੇ ਹੀ ਪੱਟਿਆ ਜਾ ਸਕਦਾ, ਚਾਹੇ ਮਨਜ਼ੂਰੀ ਵੀ ਹੋਵੇ।
ਬਿਲਕੁਲ, ਇਹ ਨਜਾਇਜ਼ ਤੌਰ ਤੇ ਪਰਸਨਲ ਤੌਰ ਤੇ ਪੱਟੀ, ਨਾ ਕਿਸੇ ਨੂੰ ਜਾਣਕਾਰੀ ਨਾ ਦੀ, ਸਾਨੂੰ ਤਾਂ ਬਾਅਦ ਚ ਸ਼ਾਮੀ ਪਤਾ
ਇਹ ਤਾਂ ਦੋ ਫੁੱਟ ਆ।
ਫੇਰ ਪਿੰਡ ਦੀ ਸਾਮ ਲੜਦੇ ਆ ਵੀ ਦਰਖਤ ਵੀ ਟੁੱਟੇ ਨੇ।
ਲੱਗਿਆ। ਹਾਂ, ਦਰਖਤ ਵੀ ਟੁੱਟਦੇ ਤੇ ਹੈ ਵੀ, ਇਹਦੀ ਮਿਣਤੀ ਹੋਣੀ ਹੈ ਕਾਫੀ ਕਾਫੀ ਜਗ੍ਹਾ ਰਹਿ ਗਈ ਦੋਨੇ ਪਾਸੇ।
ਨਹੀਂ ਫਿਰ ਖੇਤ ਵਾਲੇ ਦੇ ਨਾਲ ਕੁੱਟਮਾਰ ਵੀ ਹੋਈ ਹੈ, ਉਹ ਵੀ ਗਲਤ ਹੋਇਆ ਨਾ,
ਉਹ ਵੀ ਗਲਤ ਪਰ ਹਾਂ ਆਪੇ ਉਹ ਵੀ ਨਹੀਂ ਹੋਣੀ ਚਾਹੀਦੀ ਸੀਗੀ।
ਗਲਤ ਹੋਇਆ, ਨਹੀਂ ਹੋਣੀ ਚਾਹੀਦੀ। ਵੀ ਜੇਕਰ ਗਲਤ ਮੰਨ ਲੈਂਦੇ ਵੀ ਚਲੋ ਕੋਈ ਨਹੀਂ ਜੀ ਅਸੀਂ ਭਰ ਦਾਂਗੇ ਜਾਂ ਕੁਝ ਵੀ, ਇਹ ਮਿੱਟੀ ਕਿੱਥੇ ਗਈ ਹੈ?
ਇਹਦਾ ਕੋਈ ਪਤਾ ਨਹੀਂ ਕਿੱਥੇ ਹੈ, ਕੀ ਰੈਂਪ ਬਣਾਇਆ, ਕੀ ਅੱਗੇ ਸੂਏ ਚ ਆ ਕੇ ਦੇਖਣਾ ਪੈਣਾ।
ਕਿ ਉਹ ਸਵਰਾਜ ਟਰੈਕਟਰ ਪਿੱਛੇ ਚਮਕੌਰ ਸਾਹਿਬ ਵੀ ਦੇਖੇ ਗਏ, ਜੇ ਕੈਮਰੇ ਕਢਾਏ ਜਾਣ ਤਾਂ ਚਮਕੌਰ ਸਾਹਿਬ ਵੀ ਮਿੱਟੀ ਇਹ ਟਰੈਕਟਰਾਂ ਨਾਲ ਜਾਂਦੀ ਦੇਖੀ ਗਈ ਹੈ। ਕਿ ਜਿਹੜੇ ਵਿਅਕਤੀ ਨੇ ਰੋਕਿਆ, ਉਹ ਪਿੱਛੇ ਤੱਕ ਗਿਆ ਵੀ ਕਿੱਥੇ ਤੱਕ ਗਈ ਆ
ਹੋ ਸਕਦਾ ਦਰਅਸਲ ਅਸੀਂ ਕੱਲ ਇੱਥੇ ਹੈ ਨਹੀਂ ਸੀਗੇ, ਬਾਹਰ ਸੀਗੇ।
ਜੀ।
ਸਾਨੂੰ ਤਾਂ ਸ਼ਾਮੀ ਪਤਾ ਲੱਗਿਆ ਜਦੋਂ ਰੌਲਾ ਹੋ ਗਿਆ ਸਾਰਾ ਇਹ
ਇੱਕ ਮੌਸਮ ਖਰਾਬ, ਮੌਸਮ ਵੀ ਖਰਾਬ, ਮੌਸਮ ਵੀ ਖਰਾਬ ਦਾ ਫਾਇਦਾ ਲਿਆ।
ਹਾਂ,
ਉਹਦੇ ਵਿੱਚ। ਹਾਂ, ਕੱਲੇ ਪੱਟ ਹੋ ਗਿਆ।
ਕੱਲ੍ਹ ਪੱਟ ਹੋਈ ਹੈ ਜੀ। ਠੀਕ ਹੈ ਜੀ।
Thank
ਹਾਂਜੀ ਬਾਈ ਜੀ, ਤੁਸੀਂ?
ਬਸ ਜੀ ਬਸ, ਅਸੀਂ ਐਂ ਕਹਿੰਦੇ ਵੀ ਸੱਚਾਈ ਤਾਂ ਸੱਚਾਈ ਹੋਆ ਜੀ, ਵੀ ਇਹ ਤਾਂ ਧੱਕਾ ਹੀ ਆ, ਤਾਂ ਦਿਖਦੀ ਆ ਸ਼ਰੇਆਮ ਧੱਕਾ ਕਰਿਆ ਹੋਇਆ ਤਾਂ।
ਸੱਚਾਈ ਸੱਚਾਈ ਅੰਦਰ।
ਜੇ ਉਹਨਾਂ ਨੇ ਰੋਕਿਆ, ਉਹਨਾਂ ਨੇ ਦਾਅ ਮਾਰਿਆ, ਬਾਂਹ ਵੜਤੀ, ਪਿੱਠ ਵੜਤੀ।
ਅੱਛਾ, ਜ਼ਖਮੀ ਕਾਫੀ ਗੰਭੀਰ ਜ਼ਖਮੀ ਹੈ ਜੀ।
ਸਤਾਈ ਟਾਂਕੇ ਆ ਬਾਂਹ ਤੇ, ਮੈਂ ਹਸਪਤਾਲ ਤੇ ਆਇਆ ਉਹਦੇ ਕੋਲ ਤੇ।
ਬਾਈ ਟਾਂਕੇ ਆ ਜੀ,
ਸਤਾਈ
ਹਾਂ,
ਸਤਾਈ ਟਾਂਕੇ, ਓਕੇ।
ਸਤਾਈ ਟਾਂਕੇ ਹਸਪੀਟਲ ਤੇ ਪਿਆ।
ਕਿਹਨੇ ਵੱਡੇ ਕਿਹਦੇ ਨਾਲ ਹੋਈ ਹੁਣ?
ਕਿਹਨੇ ਕਿਹਦੇ ਨਾਲ ਹੋਈ ਆ ਵੀ JCB ਵਾਲੇ ਨਾਲ ਕਿਹਦੇ ਨਾਲ ਹੋਈ ਹੈ?
ਨਾ ਨਾ, ਵੀਰੇ ਨਾਲ ਜੀ।
ਅੱਛਾ, ਕਿਸੇ ਨਾਲ ਹੋਰ ਨਾਲ ਹੋਈ ਹੈ ਜਿਹਨੇ ਪਟਾਈ ਹੈ ਜੀ।
ਹਾਂ, ਜਿਹਨੇ ਪਟਾਈ ਆ। ਹਾਂ, ਉਹਦੇ ਨਾਲ ਹੋਈ। ਗਲਤ ਆ ਪਰ।
ਗਲਤ ਹੈ ਜੀ। ਤੇ ਦਰਖਤ ਵੀ ਦੇਖੋ, ਦਰਖਤ ਦਾ ਨੁਕਸਾਨ, ਕਈ ਦਰਖਤਾਂ ਦਾ ਨੁਕਸਾਨ ਕਰਿਆ ਹੈ।
ਖਜੂਰਾਂ ਖਜੂਰਾਂ ਬਹੁਤ ਪੜਤੀਆਂ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਥੋੜੀ ਜੀ ਨਹੀਂ ਹੈ, ਇਹ ਕਾਫੀ ਸੌ ਇੱਕ ਕਿਲੋਮੀਟਰ, ਸੌ ਮੀਟਰ ਤੋਂ ਵੱਧ ਦਾ ਰਕਬਾ ਹੈ, ਤਿੰਨ ਸੌ ਤੋਂ ਫੁੱਟ ਵੱਧ ਦਾ ਇਹ ਰਕਬਾ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਲੰਬੀ ਦੂਰੀ ਅੱਗੇ ਵੀ ਜੰਗਲਾਤ ਦੇ ਜੋ ਕਿ ਸੜਕ ਦੇ ਨਾਲ ਜੰਗਲ ਹੈ, ਉਸਦੇ ਨਾਲ ਲੱਗਦੀ ਹੈ। ਤੇ ਪਿੰਡ ਦੇ ਸਰਪੰਚ ਵੱਲੋਂ ਤਸਦੀਕ ਕੀਤਾ ਗਿਆ ਹੈ ਕਿ ਇਹ ਪੰਚਾਇਤ ਦੀ ਹੱਡਾ ਰੋੜੀ ਦੀ ਜਗ੍ਹਾ ਹੈ ਤੇ ਇਹ ਖੇਤ ਦੇ ਨਾਲ ਵਾਲੇ ਖੇਤ ਵਾਲੇ ਵੱਲੋਂ ਜਦੋਂ ਰੋਕਿਆ ਗਿਆ ਤਾਂ ਉਸ ਦੇ ਨਾਲ ਝਗੜਾ ਹੋਇਆ, ਹਸਪਤਾਲ ਦਾਖਲ ਹੈ। ਕੀ ਉਹਨਾਂ ਦਾ ਮਾਮਲਾ, ਉਹਨਾਂ ਨੂੰ ਹਸਪਤਾਲ ਦਾਖਲ। ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੇ ਇੱਥੇ ਹੁਣ ਪੁਲਿਸ ਵੀ ਵੱਲੋਂ ਸਰਪੰਚ ਨੂੰ ਫੋਨ ਕੀਤਾ ਗਿਆ, ਦੋ ਅਧਿਕਾਰੀ ਵੀ ਆਏ। ਕਿਹੜੇ ਅਧਿਕਾਰੀ ਹੈ ਤਾਂ ਹੁਣ ਬਾਅਦ ਚ ਪਤਾ ਲੱਗਿਆ ਵੀ ਕੌਣ ਸੀ। ਸਰਪੰਚ ਸਾਹਿਬ ਉਹਨਾਂ ਨੂੰ ਜਾਣਦੇ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਲੰਬਾ ਏਰੀਏ ਤੱਕ ਇਹ ਪੱਟਿਆ ਗਿਆ ਤੇ ਨਾਲ ਦੇ ਖੇਤ ਵਾਲਿਆਂ ਵੱਲੋਂ ਰੋਕਣ ਤੇ ਉਸ ਦੇ ਨਾਲ ਕੁੱਟਮਾਰ ਵੀ ਹੋਈ ਹੈ ਤੇ ਦਰਖਤ ਵੀ ਟੁੱਟੇ ਹੋਏ ਨੇ। ਲਾਈਵ ਤਸਵੀਰਾਂ, ਇਸ ਦੀ ਇਨਕੁਆਰੀ ਹੋਣ ਦੀ ਪੂਰੀ, ਕਿਉਂਕਿ ਸਰਪੰਚ ਦੀ ਪੰਚਾਇਤ ਦੀ ਸਹਿਮਤੀ ਤੋਂ ਬਗੈਰ ਇਹ ਹੱਡਾ ਰੋੜੀ ਸਰਕਾਰੀ ਸ਼ਾਮਲਾਟ ਜਗ੍ਹਾ ਤੋਂ ਪੱਟੀ ਨਹੀਂ ਜਾ ਸਕਦੀ। ਡੇਲੀ ਨਿਊਜ਼।
ਸ਼ਮਸ਼ਾਨ ਘਾਟ ਵੀ ਆ ਜੀ ਐਸੀ ਨਾ, ਇਹ
ਹਾਂਜੀ,
ਇਹ ਪਹਿਲਾਂ ਦਾ ਸ਼ਮਸ਼ਾਨ ਘਾਟ ਵੀ ਇੱਥੇ ਤੇ ਹੱਡਾ ਰੋੜੀ ਦੇ ਤੌਰ ਤੇ ਵਰਤੀ ਜਾਂਦੀ ਜਗ੍ਹਾ
ਹੱਡਾ ਰੋਡ ਦੇ ਨਾਲ ਵਿੱਚ ਐਸੀ ਸ਼ਮਸ਼ਾਨ ਘਾਟ ਵੀ ਆ ਜੀ ਇਹ।
ਅੱਛਾ, ਐਸੀ ਸ਼ਮਸ਼ਾਨ ਘਾਟ ਵੀ ਆ
ਹਾਂਜੀ ਹਾਂਜੀ।
ਐਸੀ ਸ਼ਮਸ਼ਾਨ ਘਾਟ ਵੀ ਆ ਤੇ ਇੱਕ ਹੱਡਾ ਰੋੜੀ, ਦੋਨੇ ਚੀਜ਼ਾਂ।
ਇਹ। ਐਸੀ ਸ਼ਮਸ਼ਾਨ ਘਾਟ ਹੈ ਜੀ ਪੁਰਾਣਾ, ਤੇ ਜਿੰਨਾ ਵੀ ਪਿੰਡ ਦੇ ਅਵਾਰਾ ਜੋ ਵੀ ਡੰਗਰ ਪਸ਼ੂ ਕੋਈ ਮਰਦਾ ਹੈ, ਉਹ ਸਭ ਇੱਥੇ ਲੈ ਕੇ ਸੁੱਟਦੇ ਸੀਗੇ।
ਦੋਨੋਂ ਪਸ਼ੂ। ਹਾਂਜੀ, ਓਕੇ।
ਇਹ ਇਹੀ ਜਗ੍ਹਾ ਲਾਟ ਹੋਈ ਵੀ ਆ। ਇਹਦੇ ਤਾਂ ਇੱਕ ਥੋੜੀ ਜਿਹੀ ਮਿੱਟੀ ਪੱਟਣੀ ਵੀ ਗੈਰ ਵਾਜਬ ਆ, ਕਿਸੇ ਨੂੰ ਅਲਾਉਡ ਨਹੀਂ।
ਗੈਰ ਵਜੋਂ ਕਿਸੇ ਨੂੰ ਲਾਉਣ ਨਹੀਂ।
ਇਹ ਤਾਂ ਬਹੁਤ ਹੁਣ ਪਤਾ ਨਹੀਂ ਕੀ ਕਰੇ ਇਹਨਾਂ ਨੇ, ਕਿੱਥੇ ਲੈ ਗਏ।
ਚਲੋ, ਇਹ ਤਾਂ ਇਨਕੁਆਰੀ ਦਾ ਵਿਸ਼ਾ ਹੈ, ਜੋ ਪੁਲਿਸ ਕਰੇਗੀ ਕਾਰਵਾਈ।
ਇਨਕੁਆਇਰੀ ਬਿਲਕੁਲ।
ਠੀਕ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਖਤ ਐਸੀ ਦਾ ਜੋ ਕਿ ਐਸਸੀ ਦੇ ਸ਼ਮਸ਼ਾਨ ਘਾਟ ਤੇ ਨਾਲ ਹੱਡਾ ਰੋੜੀ ਦਾ ਇਹ ਸਥਾਨ ਹੈ। ਤੇ ਦਰਖਤ ਤੁਸੀਂ ਦੇਖ ਸਕਦੇ ਹੋ, ਖਜੂਰ ਦਾ ਦਰਖਤ ਆ ਪੂਰਾ, ਉਹਨੂੰ ਫਲ ਵੀ ਲੱਗਿਆ ਹੋਇਆ ਤੇ ਪੂਰਾ ਹਰਿਆ ਭਰਿਆ ਦਰਖਤ ਤੇ ਬਿਲਕੁਲ ਇਸ ਨੂੰ ਤੋੜਿਆ ਗਿਆ ਹੈ। ਕਿੱਥੋਂ ਤੋੜਿਆ ਗਿਆ ਇਹ ਤਾਂ ਹੁਣ ਜੇਸੀ ਮਸ਼ੀਨ ਵਾਲੇ ਨੂੰ ਪਤਾ ਹੋਊਗਾ ਕਿੱਥੋਂ ਪੱਟਿਆ ਗਿਆ। ਤੇ ਉਸ ਦੇ ਨਾਲ ਇੱਕ ਦਰਖਤ ਹੋਰ ਅੱਗੇ ਇਹਦੀ ਭੇਟ ਚੜਿਆ ਹੋਇਆ। ਡੇਲੀ ਨਿਊਜ਼ ਸ਼੍ਰੀ ਚਮਕੌਰ ਸਾਹਿਬ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਆ। ਹੁਣ ਵਿਭਾਗ ਨਾਲ ਗੱਲਬਾਤ ਕਰਾਂਗੇ, ਕੀ ਕਾਰਵਾਈ ਕਰਦੇ ਆ, ਅੱਗੇ ਤੁਹਾਨੂੰ ਦੱਸਾਂਗੇ।